ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਰਨਤਾਰਨ ਵਿੱਚ ਪਿੰਡ ਪੰਡੋਰੀ gola, ਜਿੱਥੇ ਕਿ ਇੱਕੋ ਘਰ ਦੇ ਪੰਜ ਜੀ ਕੱਚੀ ਛੱਤ ਡਿੱਗਣ ਨਾਲ, ਬੜੇ ਸ਼ਰਮ ਤੇ ਅਫਸੋਸ ਵਾਲੀ ਗੱਲ ਆ, 1947 ਵਿੱਚ ਆਜ਼ਾਦੀ ਤੋਂ ਬਾਅਦ ਕਦੋਂ ਦੀ ਆਜ਼ਾਦੀ ਮਿਲੀ ਤੇ ਅਜੇ ਵੀ ਸਾਡੇ ਘਰਾਂ ਦੀਆਂ ਛੱਤਾਂ ਜਿਹੜੀਆਂ ਕੱਚੀਆਂ ਆ। ਪਰਿਵਾਰ ਨਾਲ ਹਮਦਰਦੀ ਪ੍ਰਗਟ ਕਰਨ ਲਈ ਅੱਜ ਇੱਥੇ ਪਿੰਡ ਪੰਡੋਰੀ gola Tarn Taran ਵਿਖੇ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਸਥਾਪਿਤ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ, ਉਹਨਾਂ ਦੀ ਟੀਮ ਇੱਥੇ ਪਹੁੰਚੀ ਆ ਪਰਿਵਾਰ ਨਾਲ ਹਮਦਰਦੀ ਪ੍ਰਗਟ ਕਰਨ। ਆਓ ਉਹਨਾਂ ਨਾਲ ਗੱਲ ਕਰਦੇ ਆ ਜਿਹੜੀ ਉਹ ਹਾਈ ਕਮਾਂਡ ਪਹੁੰਚੀ ਆ। ਹਾਂਜੀ ਭਾਈ ਸਾਹਿਬ, ਵਾਹਿ ਖਾਲਸਾ, ਵਾਹਿ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਸ਼ੁਭ ਨਾਂ ਸਿੰਘ ਸਾਹਿਬ?
ਮੇਰਾ ਨਾਮ ਸੁਖਚੈਨ ਸਿੰਘ ਹੈ ਜੀ, ਮੈਂ ਭਾਈ ਅੰਮ੍ਰਿਤਪਾਲ ਸਿੰਘ ਦਾ ਚਾਚਾ ਬੋਲਦਾ। ਸਾਰੀਆਂ ਸੰਗਤਾਂ ਨੂੰ ਦੇਖੋ, ਇਹ ਦੁੱਖ ਦੀ ਘੜੀ ਦੇ ਵਿੱਚ ਅਸੀਂ ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟ ਕਰਨ ਵਾਸਤੇ ਆਏ ਹਾਂ। ਬਹੁਤ ਹੀ ਜ਼ਿਆਦਾ ਦੁਖਦਾਈ ਘਟਨਾ ਵਾਪਰੀ ਆ ਤੇ ਬੜਾ ਦੁੱਖ ਹੁੰਦਾ ਕਿ ਸਰਕਾਰਾਂ ਬੜੇ ਬੜੇ ਵੱਡੇ ਦਾਅਵੇ ਕਰਦੀਆਂ ਕਿ ਅਸੀਂ ਬੜੀ ਤਰੱਕੀ ਦੀ ਰਾਹ 'ਤੇ ਹਾਂ, ਪਰ ਵੇਖ ਕੇ ਅਫਸੋਸ ਹੁੰਦਾ ਕਿ ਅਜੇ ਤੱਕ ਦੇਖ ਲਓ ਆਜ਼ਾਦੀ ਦੇ ਸਾਲ ਮਨਾ ਰਹੇ ਹਾਂ, 26 ਜਨਵਰੀਆਂ ਮਨਾ ਰਹੇ ਹਾਂ, ਪਰ ਲੋਕਾਂ ਦੇ ਰਹਿਣ ਵਾਸਤੇ ਜਿਹੜੀਆਂ ਛੱਤਾਂ ਅਜੇ ਵੀ ਜਿਹੜੇ ਘਰ ਵਾ ਉਹ ਕਿੰਨੇ ਮਤਲਬ ਖਸਤਾ ਹਾਲਤ ਦੇ ਵਿੱਚ ਆ ਤੇ ਇੱਕ ਪਰਿਵਾਰ ਦਾ ਪੂਰੇ ਦਾ ਉਹਨਾਂ ਦਾ ਕੋਈ ਕਮਾਉਣ ਵਾਲਾ, ਕੋਈ ਬੱਚਾ, ਕੋਈ ਵਾਰਸ ਰਿਹਾ ਹੀ ਨਹੀਂ ਹੈਗਾ। ਕਿਵੇਂ ਉਹਨਾਂ ਦੇ ਪਰਿਵਾਰ ਦੇ ਨਾਲ ਅਸੀਂ ਜਿਹੜਾ ਵਾ ਵੇਖ ਕੇ ਤੇ ਕੋਈ ਦੇਖਿਆ ਨਹੀਂ ਜਾ ਰਿਹਾ ਕਿੰਨਾ ਉਹਨਾਂ ਦੇ ਨਾਲ ਕਹਿਰ ਵਾਪਰਿਆ। ਪਰਮਾਤਮਾ ਵੀ ਇੰਨਾ ਥੱਲੇ ਆ ਕੇ ਜਿਹੜਾ ਉਹਨਾਂ ਦੀ ਨਾਲ ਜਿਹੜਾ ਐਡਾ ਵੱਡਾ ਕਹਿਰ ਕਮਾਇਆ ਵਾ। ਅਸੀਂ ਸਰਕਾਰ ਨੂੰ ਕਹਿੰਦੇ ਹਾਂ ਕਿ ਤੁਸੀਂ ਜਿਹੜੇ ਨਾ ਇਵੇਂ ਫੋਕੇ ਹੀ ਜਿਹੜੇ ਇਹੋ ਜਿਹੇ ਕਰਦੇ ਜੋ ਦਾਅਵੇ, ਉਹ ਨਾ ਕਰੋ। ਗਰਾਊਂਡ 'ਤੇ ਆ ਕੇ ਦੇਖੋ ਲੋਕਾਂ ਦਾ ਕੀ ਹਾਲ ਆ, ਲੋਕਾਂ ਦੇ ਨਾਲ ਕੀ ਬੀਤ ਰਹੀ ਆ, ਲੋਕ ਕਿਵੇਂ ਰਹਿ ਰਹੇ ਆ। ਉੱਥੋਂ ਬੈਠੇ ਬੈਠੇ ਹੀ ਜਿਹੜੇ ਚੰਡੀਗੜ੍ਹ ਦਫ਼ਤਰਾਂ ਦੇ ਵਿੱਚ ਬਹਿ ਕੇ ਹੀ ਜਿਹੜੇ ਦੱਸੀ ਜਾਂਦੇ ਆ ਕਿ ਅਸੀਂ ਬੜਾ ਵਿਕਾਸ ਕਰ ਲਿਆ, ਪਰ ਆ ਕੇ ਵੇਖੋ ਕੀ ਹਾਲ ਆ ਲੋਕਾਂ ਦੀਆਂ ਕਲੋਨੀਆਂ ਦੇ ਵਿੱਚ, ਵੇਖੋ ਵੀ ਗਰੀਬਾਂ ਦਾ ਕੀ ਹਾਲ ਆ, ਗਰੀਬ ਕਿਵੇਂ ਆਪਣਾ ਦਿਨ ਬਸਰ ਕਰ ਰਹੇ ਆ। ਇਹ ਪਰਿਵਾਰ ਦੇ ਪੰਜ ਮੈਂਬਰ ਜਾਣੇ ਬਹੁਤ ਹੀ ਵੱਡੀ ਘਟਨਾ। ਮੈਂ ਤੇ ਵੇਖੇ ਪਹਿਲੀ ਵਾਰਾਂ ਦੇਖੀ ਆਪਣੇ ਜੀਵਨ ਦੇ ਵਿੱਚ ਕਿ ਇੱਕ ਪਰਿਵਾਰ ਦੇ ਪੰਜ ਮੈਂਬਰ ਜਿਹੜੇ ਆ ਉਹ ਇੱਕੇ ਟਾਈਮ ਜਿਹੜੇ ਆ ਉਹ ਇਸ ਤਰ੍ਹਾਂ ਪੂਰੇ ਹੋ ਜਾਣ।
ਸੋ ਇਹ ਸੀ ਭਾਈ ਸੁਖਚੈਨ ਸਿੰਘ ਜੀ, ਜਿਹੜੇ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਇੱਥੇ ਪਰਿਵਾਰ ਨਾਲ ਹਮਦਰਦੀ ਪ੍ਰਗਟ ਕਰਨ ਆਏ ਆ। ਔਰ ਜਿਸ ਤਰ੍ਹਾਂ ਕਿ ਉਹਨਾਂ ਕਿਹਾ ਆ ਕਿ ਸਰਕਾਰ ਦਮਗਜੇ ਮਾਰਦੀ ਆ, ਸੰਗਤਾਂ ਖੜੀਆਂ ਆ, ਦਮਗਜੇ ਮਾਰਦੀ ਆ, ਗਰਾਊਂਡ ਤੇ ਆ ਕੇ ਨਹੀਂ ਵੇਖਦੀ ਸਰਕਾਰ ਵੀ ਕੀ ਗਰਾਊਂਡ ਤੇ ਇੱਥੇ ਪੋਜੀਸ਼ਨ ਆ। ਗਰਾਊਂਡ ਤੇ ਆ ਕੇ ਮਾਨ ਸਰਕਾਰ ਵੇਖੇ ਵੀ ਅਜੇ ਵੀ ਜਿਹੜੀਆਂ ਘਰਾਂ ਦੀਆਂ ਛੱਤਾਂ ਜਿਹੜੇ ਲੋਕਾਂ ਦੀਆਂ ਕੱਚੀਆਂ ਆ। ਸੋ ਇਹ ਸੀ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੀ ਜਿਹੜੀ ਹਾਈ ਕਮਾਂਡ ਇੱਥੇ ਪਰਿਵਾਰ ਨਾਲ ਹਮਦਰਦੀ ਪ੍ਰਗਟ ਕਰਨ ਆਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।